ਗੱਲ ਆ, ਮੈਂ ਵੀ ਸੌਦੇਬਾਜ਼ੀ ਕਰਨੀ ਕਰਨੀ
ਆਹ ਹੈ ਬਾਈ। ਹਾਂ ਫੇਰ
ਇਹ ਅਸੀਂ ਤੈਨੂੰ ਆਪ ਹੀ ਨਹੀਂ ਕਿਹਾ ਤੋਰ ਦੇ
ਨਹੀਂ, ਕੱਟੀ ਵੀ ਚੰਗੀ ਹੈ।
ਆਪ ਹੀ
ਬਾਈ ਤਾਜ ਮਾਰਾ ਤੋਰ ਦੇ
ਤੋੜ ਦੇ ਮੇਰਾ ਨਹੀਂ ਸਿਕੰਦਰ ਰੱਖਿਆ, ਮੈਂ ਕੱਲਾ ਮੈਂ ਤੇਰਾ ਮਾਣ
ਨਹੀਂ ਕਰਦੇ ਤੇਰੇ ਨਾਲ। ਕਿੰਨੇ ਦੀ ਦੱਸੇਗਾ ਵੀ ਕਹਿ ਕੁਛ।
ਕੁਝ ਨਹੀਂ ਕਹਿ, ਮੈਂ ਤਾਂ ਕਿਹਾ ਪੈਣ ਦੀ ਤੇ ਫਿਰ ਮੇਰੇ ਕਿਹੜਾ ਗਲਤ ਹੈ।
ਐ ਪੈਣ ਦੀ ਕੌਣ ਦੇ ਕੌਣ ਦੇ।
ਨਹੀਂ, ਤੇਰਾ ਵੀ ਕੱਚਾ ਯਾਰ, ਤੇਰਾ ਵੀ ਕੱਚਾ।
ਚੱਲ ਜਾਇਜ਼ ਕਰਨਾ ਫਿਰ ਸਾਹਮਣੇ ਸਿੰਘ ਹੀ ਉੱਚਾ ਨਹੀਂ ਮਾਰਨਾ।
ਥੱਲੇ ਵੇ ਸਿੰਘ ਵੇਖ।
ਹਾਂ, ਕਿੰਨੇ ਦੀ ਭਜਨ ਓਏ?
ਨਹੀਂ, ਮੈਂ ਗੱਲ ਨਹੀਂ ਕਰਿਆ,
ਓ ਯਾਰ ਯਾਰੀ ਵਾਲੀ
ਆ
ਮੁੱਲ
ਇੱਕ ਵਾਰੀ,
ਵੇ ਮੀਆਂ ਮਾਰ ਕੇ
ਤੇ ਦੱਸ।
ਨਾ ਨਾ ਇੱਕ ਵਾਰੀ, ਹਾਂ
ਮੈਂ ਅਸੀਂ ਤਾਂ ਵਿਹਲੇ ਆ ਜਦੋਂ ਅਸੀਂ
ਮੈਂ ਤੇ ਮੈਂ ਵੀ ਕਰ ਵੀ ਮੈਂ ਦੋ ਕਰ
ਇੱਕ ਵਾਰੀ ਦੱਸ ਦੇ ਐ ਮਾੜਾ ਜਿਹਾ ਰੇਟ ਗੱਲ ਦੇ ਵੀ
ਜਦੋਂ ਆਵਾਜ਼ ਮਾਰ ਕੇ
ਵੀ ਦਰਮਿਆਨਾ ਵਾ
ਐ ਦੱਸ ਦੇ ਯਾਰ, ਐਂ ਕਰਦਾ।
ਆ ਪਰ ਲੈ ਯਾਰ, ਮੈਂ ਤੇ ਇਹਨੂੰ ਉਹ ਗੱਲ
ਸਾਵੀਂ, ਥੱਲੇ ਵੀ ਸਾਵੀਂ ਐ।
ਲੈ ਫੇਰ ਤਾਂ ਯਾਰ ਸੌਦਿਆਂ 'ਚ ਬਹਿ ਗਿਆ
ਕਰੀ ਨਹੀਂ ਕਰ।
ਭਜਣਾ ਗਿਆ ਇਹਨਾਂ
ਹਜ਼ਾਰ ਪੰਜ ਸੌ ਪਿੱਛੇ
ਤੇਰ ਵਾਲੀ ਗੱਲ
ਤੇ ਪੰਜ
ਤੇਰੀ ਮੈਂ ਛੱਡਾਂਗੇ ਯਾਰ, ਐਵੇਂ ਕਰੀ ਜਾਂਦਾ
ਯੱਸ ਨੋ ਕਰ।
ਮੈਂ ਸੌਦੇਬਾਜ਼ੀ ਲੱਗੀ
ਮਾਈ ਦੀ। ਹਾਂ ਐ ਤੇ ਨਹੀਂ ਯਾਰ, ਜਾ ਗੱਲ ਸੁਣ ਲੈ, ਨਾ ਇਹਨਾਂ ਦੀ ਨਾ ਤੇਰੀ, ਇਹ ਤੈਨੂੰ ਕੁਛ ਕਹੀ ਜਾਣ, ਸਮਝਿਆ?
ਜ਼ਿਆਦਾ ਚਾਹੇ ਜਾਇਜ਼ ਗੱਲ ਕੇ ਗਲਤ ਹੈ ਯਾਰ।
ਜਾਇਜ਼ ਕਰੂੰ ਐ ਹੋ ਗਿਆ।
ਆਪਾਂ ਗਲਤ ਨਾ ਕਰ।
ਚੁੱਪ ਕਰ ਜਾ ਯਾਰ, ਜਾਣ ਦੇ ਯਾਰ, ਐਵੇਂ ਕਰੀ ਜਾਂਦਾ ਭਜਨ, ਐਵੇਂ ਮੱਛੀ ਨਾ ਪਕਾਈ।
ਨਹੀਂ ਹੁੰਦੀ।
ਓ ਜਾ ਦੇ ਭਜਨ, ਐਵੇਂ ਤੇਰੇ ਛੱਡ ਦੇ, ਛੱਡ ਦੇ, ਅੱਖੇ ਲੱਗ।
ਨਹੀਂ ਨਾ ਨਾ ਮਾ ਨਹੀਂ ਓਏ ਨਹੀਂ ਕਿਤੇ ਓਏ ਨਹੀਂ ਨੇੜੇ ਤੇੜੇ ਇਸ ਕਹਿੰਦਾ ਨਹੀਂ ਨਹੀਂ ਨਹੀਂ
ਓ ਯਾਰ ਕੋਈ ਸਮਝੀ ਨਹੀਂ ਹੁੰਦੀ ਗੱਲ ਯਾਰ, ਭਜਨਾ ਜਾਣ ਦੇ। ਓ ਯਾਰ ਕਿਉਂ ਨਹੀਂ ਨੇੜੇ ਤੇੜੇ ਯਾਰ, ਕੋਈ ਗੱਲ ਆ ਯਾਰ ਭਜਨ, ਕੋਈ ਸਵਾਦ ਆ ਯਾਰ, ਹੈ?
ਓਏ ਆ ਆ
ਆਵਾਜ਼ ਮਾਰੀ ਦੀ ਕਦਰ ਕੀਤੀ ਹੈ ਨਾਲ ਹੀ ਕਰਿਆ ਕਰ।
ਮੈਂ ਵੀ ਤੇਰੀ ਕਦਰ
ਜਾਣਦੇ ਆਖੇ ਲੱਗ ਜਾ,
ਗੱਲ ਸੁਣ ਲੈ,
ਕਰੀ ਕੌਣ ਹੁੰਦਾ ਤੇਰੇ
ਮੰਨ ਲਈ ਦੀ ਗੱਲ।
ਤੂੰ ਆਵਾਜ਼ ਮਾਰੀ ਹੈ।
ਬਾਲੇ ਮੋਰੇ ਲਾਈ ਜਾਂਦੇ ਆ
ਉਹ ਕਾਹਨੂੰ ਮੂਹਰੇ ਲਾਈ ਜਾਂਦੇ ਯਾਰ, ਕੋਈ ਫਾਇਦਾ
ਚਲ ਆ ਯਾਰ
ਪਰਸੋਂ ਨਹੀਂ
ਭਜਨਾ? ਅਸੀਂ ਕਦੋਂ ਤੋਕੜਾ ਲੈ ਲਓ?
ਦੇ ਭਾਈ
ਹਾਂ ਵੀ ਅਸੀਂ ਤੋਕੜਾ ਲੈ।
ਨਹੀਂ ਕੋਈ ਨਹੀਂ ਨਾ ਨਹੀਂ ਆਪਦੀ
ਜਾਣਦੇ ਆਖੇ ਲੱਗ ਜਾ, ਜਾਣਦੇ ਨਾ ਜਦ ਕਰ,
ਤੇਰੀ
ਨਹੀਂ।
ਮੰਨ ਲੈ ਮੇਰੀ ਗੱਲ ਨੂੰ।
ਆਵਾਜ਼ ਮਾਰੀ ਦੀ ਕਦਰ ਪਾਈ ਹੈ ਵੀ ਤੂੰ ਆਵਾਜ਼ ਮਾਰੀ ਹੈ ਤਾਂ
ਹਾਂ
ਮੈਂ ਵੀ ਤੇਰੀ ਕਦਰ ਪਈ ਆ।
ਮੈਂ ਅਸੀਂ ਤਾਂ ਵਿਹਲੇ ਆ।
ਨਹੀਂ ਮਾਂ ਨਹੀਂ ਸਿਕੰਦਰ ਨਹੀਂ ਸਾਰਾ ਹੀ ਪਿਆ ਕਹਿੰਦੇ ਤੇ ਕੋਈ ਗੱਲ ਨੀ, ਮੈਂ ਦੇਖਿਆ ਤੁਸੀਂ ਦੇਖਿਆ ਨਹੀਂ
ਜਾਣਦੇ ਆਖੇ ਲੱਗ ਜਾ। ਹੋਰ ਪਰ ਕੀ ਗੱਲ ਰਹਿ ਗਈ ਹੁਣ? ਰਹਿ ਕੀ ਗਿਆ? ਮਰ ਘੋੜਾ ਰਹਿ ਗਿਆ ਸਿਰ ਤਾਂ ਵੇਲਾ ਝਾਪਾ ਇਹਦਾ। ਹਾਂ ਫਿਰ ਰਹਿ ਕੀ ਗਿਆ ਮਗਰ? ਰਹਿ ਕੀ ਗਿਆ? ਆਖੇ ਲੱਗ ਜਾ, ਦੱਸ ਦੇ, ਦੱਸ ਦੇ, ਆਖੇ ਲੱਗ ਜਾ।
ਨਹੀਂ ਸਿਕੰਦਰ ਨਹੀਂ ਨਹੀਂ ਆਪਦੀ ਦੱਸਤਾ ਤੈਨੂੰ ਮੈਂ ਯਾਰ ਆ ਉੱਪਰ ਆ ਬਸ ਤੇਰੇ ਵਾਸਤੇ।
ਉਹ ਦੱਸੇਗਾ ਵੀ ਕੁਛ, ਦੱਸ, ਆਖੇ ਲੱਗ ਜਾ। ਮੈਂ ਨਾ ਸਾਡੇ ਲਾਹਣ ਤੇ ਇਸ ਕੰਮ ਦੇ ਕਰਨ ਦੇ ਤੇਰੇ ਨਾਲ ਯਾਰ, ਤੈਨੂੰ ਸੌ ਦੋ ਸੌ ਹਜ਼ਾਰ ਦੋ ਯਾਰ ਆਖੇ ਯਾਰ, ਮੈਂ ਕਰੀ ਜਾਂਦਾ।
ਜਾ ਜਾ ਤੇ ਨਾ ਬਾਲੇ ਬਾਲੇ ਤੂੰ ਤੇ ਜਮੇ ਕਿਸਾਨ।
ਉਹ ਸੌਦਾ ਚੰਗਾ ਹੁੰਦਾ ਠੰਡਾ ਬਾਜ਼ਾਰ ਹੈ, ਤੇਰੀ ਜਿੱਤ ਹੈ।
ਕੋਈ ਗੱਲ ਨਹੀਂ ਬਣ ਕੋਈ ਗੱਲ ਨਹੀਂ ਕੋਈ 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 ਕੱਟੀ ਕਿੱਡੀ ਹੈ ਯਾਰ।
ਚਲੋ ਉਹ ਤੇਰੀ ਜਿੱਤ ਆ, ਮੰਨ ਮੇਰੀ ਗੱਲ ਨੂੰ, ਜਾਣ ਦੇ ਕਰਦੇ ਛੱਡ ਦੇ, ਆਖੇ ਲੱਗ ਜਾ,
ਦੋਤਿਆਂ ਕੇ ਬਿਲਕੁਲ ਨਹੀਂ ਹਾਂ ਨਹੀਂ ਸਿਕੰਦਰ ਨਹੀਂ
ਆਖੇ ਓਏ ਯਾਰ ਦੱਸ ਫਿਰ ਮੈਂ ਕਾਹਦਾ ਪਤਾ ਕਰ ਦੂੰ ਬਾਰਾ ਦੱਸੇਗਾ ਵੀ, ਦੱਸੇਗਾ ਵੀ।
ਨਹੀਂ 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 ਸਿਕੰਦਰ ਕਹਿ ਤੇ ਤੈਨੂੰ ਨਹੀਂ ਫਾਇਦਾ ਮੈਂ ਤੇਰੇ ਹਾਂ ਨਹੀਂ ਸਿਕੰਦਰ ਨਹੀਂ ਹੁੰਦੀ।
ਜਾਣਦੇ ਕਿੰਨੇ ਦੀ ਫਿਰ ਜਦ ਤੱਕ ਲੈ ਫੜ ਲੂੰ ਤੈਨੂੰ ਤੁਰ ਜੂ ਮੈਂ ਜਾਂ ਤੁਰ ਜੂ ਜਾਂ ਫੜ ਲੂੰਗਾ ਯਾਰ, ਮੈਂ
ਮੈਂ ਕਹਿ ਤਾਂ ਤੈਨੂੰ ਯਾਰ ਕਹਿ ਤਾਂ ਮੈਂ
ਆਵਾਜ਼ ਮਾਰੀ ਦੀ ਕਦਰ
ਤੈਨੂੰ ਦੁਬਾਰੇ ਕਹਿੰਦੇ
ਇੱਕ
ਕਰਿਆ ਕਰੋ।
ਨਹੀਂ ਅਸੀਂ।
ਗੱਲ ਆ ਤੇਰੀ ਕਦੇ ਕਰੇ ਜੋੜ
ਕਿੰਨੇ ਦੀ ਕਹਿਣਾ, ਕੀ ਕਹਿਣਾ ਤੂੰ ਜਾਣਾ?
ਨੌ ਦੀ ਯਾਰ, ਨੌ ਦੀ ਲੈ
ਉੱਪਰ ਨਾ ਜੋੜ
ਯਾਰ ਨਹੀਂ ਆਵੇ ਦਸ ਪੰਦਰਾਂ
ਲੈ ਆ ਐਵੇਂ ਕੋ ਕਰੀ ਜਾਣਾ।
ਰਵਾ ਤੇ ਕਹੇ ਜੋੜ ਤੇ ਲਾ ਲਾ
ਲੈ ਕੋਈ ਫਾਇਦਾ ਯਾਰ,
ਚਲ ਆ ਰਹਿਣ ਦੇ ਬਾਬਾ, ਫਿਰ ਕੰਮ ਉੱਚਾ
ਐ ਕਹਤਾ।
ਕੱਦ ਵੇਖ ਕੱਦ ਕੱਟਿਆ ਕਿੰਨਾ ਹੁੰਦਾ ਹੋਰ ਰਾਹਤ ਕਰੀ ਤੂੰ ਤਾਂ
ਆਇਆ ਫਿਰ ਠੀਕ ਹੈ ਯਾਰ, ਹੋਰ ਆਪਾਂ ਤਾਂ ਮੈਂ
ਹਾਂ ਲੈ ਗੱਲ ਸੁਣ ਲਾ ਵੀ
ਯਾਰ ਕੰਮ ਉੱਚਾ।
ਕੱਟਿਆ ਕੱਦ
ਮੇਰੀ, ਸੁਣ ਲਾ ਵੀ ਇੱਕ ਮਿੰਟ ਭਜਨ, ਗੱਲ ਸੁਣ ਲਾ, ਪਰੇ ਹੋ ਜਾ, ਐਵੇਂ ਮਰ ਜਾਣਾ। ਛੱਡੀਓ ਕਰ ਦਈਏ ਆਪਾਂ, ਉਰੇ ਹੱਥ ਕਰ, ਉਹਨਾਂ ਨੂੰ ਪੁੱਛਦਾ ਹੀ ਨਹੀਂ
ਨਹੀਂ ਕਰ ਨਹੀਂ ਨਹੀਂ ਹੁੰਦੀ ਨਹੀਂ ਹੁੰਦੀ ਨਹੀਂ ਹੁੰਦੀ ਸਿਕੰਦਰ ਨਹੀਂ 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 ਨਹੀਂ
ਜੇ ਹੋ ਗਿਆ ਤਾਂ ਇਹਨੂੰ। ਹਾਂ ਪਰੇ ਹੋ, ਉਹ ਪਰੇ ਨਾ ਹੋ ਜਾ, ਮੇਰੀ ਗੱਲ ਤਾਂ ਸੁਣ ਲਾ ਇੱਕ ਮਿੰਟ, ਗੱਲ ਸੁਣ ਲਾ, ਪਰੇ ਹੋ ਜਾ, ਪਾਸੇ ਹੋ ਜਾ, ਛੱਡ ਦੇ।
ਨਹੀਂ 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 ਸਿਕੰਦਰ ਮੈਂ ਨਹੀਂ ਸਿਕੰਦਰ ਨਹੀਂ ਕਰਦੇ ਓਏ ਕਰਦੇ ਖਤਮ।
ਬਾ ਮੈਂ ਆਪਦੀ ਮੈਥੋਂ ਮੈਥੋਂ ਲੈ ਲਈ, ਮੈਥੋਂ ਲੈ ਲਈ, ਨਿੱਤ ਮਾਲ ਵੇਚਦੇ ਤੁਹਾਡਾ, ਨਿੱਤ ਮਾਲ ਵੇਚਦੇ, ਪਰੇ ਹੋ ਜਾ।
ਗੱਲ ਗੱਲ ਸੁਣ ਲੈ ਗੱਲ।
ਮੈਂ ਦੇਣੀ ਆ ਇੰਨੇ ਆ, ਮੈਂ ਦੇਣੀ ਇੰਨੇ ਆ, ਪਰੇ ਹੋ ਜਾ ਭੱਜ ਯਾਰੀ ਨਹੀਂ ਯਾਰ ਇਹ ਨਹੀਂ ਛੱਡੇਗਾ।
ਨਹੀਂ ਕਹਿੰਦਾ ਨਹੀਂ ਵੀ ਓਏ ਕਰ ਦੇ ਖਤਮ।
ਅਰੇ ਹੋ ਗਿਆ, ਇੱਕ ਸੌ ਵੀ ਨਹੀਂ ਦੇਣਾ। ਨਹੀਂ ਕਰਦੇ।
ਓਏ ਨਹੀਂ, ਤੇਰੀ ਸਮੱਸਿਆ ਨਹੀਂ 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 ਓਏ ਨਹੀਂ ਨਹੀਂ ਕਹਿੰਦਾ ਨਹੀਂ ਨਹੀਂ ਹੁੰਦੀ ਨਹੀਂ ਮੈਂ ਨਹੀਂ ਕਰਦਾ ਸੀ ਮੈਂ।
ਮਰੇ ਹੋ ਜਾ, ਸਾਡੇ ਸਾਗਰਾ ਥੱਲੇ ਬੱਚਾ ਛੱਡ ਦੇ ਯਾਰ, ਕਿਉਂ ਐ ਕਰੀ ਜਾਂਦਾ ਯਾਰ? ਮਾਨੀ ਦੀ ਭਜਨ ਨਾ ਯਾਰ, ਜਦ ਕਰ ਯਾਰ। ਉਹ ਯਾਰ ਪੈਂਤ ਲਾਉਂਦੀ, ਸੁਣ ਲਾ। ਮੈਂ ਇਹਨੂੰ ਮੱਝ ਆ ਖੜ ਜਾ, ਮੈਂ ਇਹਨੂੰ ਮੱਝ ਮੈਂ ਇਹਨੂੰ ਮੱਝ ਕਹਤਾ।
ਕੋਈ ਲਾਈ ਜਾਂਦਾ ਹੁਣ ਕਿੱਥੋਂ ਯਾਰ ਕੋਈ ਯਾਰ।
ਇਹ ਹੁਣ ਨੌ ਜੋੜ ਤੇ ਨਸਰ ਤੇ ਨਸਰਾਂ ਦਾ ਸੀ।
ਨਹੀਂ ਜੋੜ ਤੇ ਕਿ ਮੈਂ ਰਾਤ ਕੇ ਮੈਂ ਜੋੜ ਤੇ ਤੇਰੇ ਵਾਸਤੇ
ਹੁਣ ਤਾਂ ਲੈ। ਮੈਂ ਮੈਂ ਇਹਦਾ ਰਹਿ ਕਰਕੇ ਮੈਂ ਚਲ ਦੋ ਦੀ ਕਰ ਦਨੇ, ਹੋਰ ਮੈਂ ਘੋੜਾ ਕਰਦੇ ਯਾਰ।
ਆਏ ਨਹੀਂ ਮਹਾਨੇ ਇੱਕ ਗੱਲ ਕਹਿੰਦਾ ਮੈਂ ਕਦਰ ਕਰੀ
ਹਾਂ, ਹੋਰ ਕੋਈ ਕਰਤੂਤ ਆ ਯਾਰ? ਕੋਈ ਕਰਤੂਤ ਆ ਤੇਰੀ?
ਨਹੀਂ ਕੀਤੀ ਯਾਰ,
ਤੂੰ ਮੇਰੀ
ਹਾਂ,
ਚੰਗਾ ਲੱਗਦਾ
ਘਰ ਦੀ।
ਉਹ ਜਾਣਦੇ ਜਾਣਦੇ
ਓਏ ਨਹੀਂ ਮਹਾਨੇ, ਨਹੀਂ ਮਹਾਨੇ, ਨਹੀਂ ਨਾ ਨਾ ਗੱਲ ਸੁਣ ਮੇਰੀ।
ਨਾ ਜਾ ਹੈ।
ਨਾ, ਮੈਂ ਜੋੜ ਤੇ ਕਹਿਤਾ ਇਹਨੂੰ।
ਯਾਰ ਭਾਜਨ ਫਿਰ ਓਏ ਵਪਾਰੀ ਵੀ ਮੁੱਕੀ
ਕਿਹੜੇ ਮੈਂ ਤੇਰੀ ਕਰਤੂਤ ਦਾ ਕਿਹੜੇ ਹੱਥ?
ਯਾਰ
ਹਾਂ,
ਦੋ ਤੇ ਕਹਤਾ ਗੱਲ ਮੇਰੀ ਮੈਂ ਕਹਤਾ ਇਹਨੂੰ।
ਲੈ
ਉਹ ਨੱਬੇ ਗਿਆ ਹੁਣ ਭੈਣ ਦੋ ਤੇ ਕਹਿਣਾ ਦੱਸ
ਨੱਬੇ
ਕੁਛ ਨਹੀਂ ਕਰ
ਯਾਰ।
ਕਹਿਣਾ ਯਾਰ, ਐਵੇਂ ਮਰੀ ਜਾਂਦਾ ਯਾਰ।
ਰਵਾਜ ਤੇ ਕਹਤਾ ਮੈਂ ਜੋੜ ਤੇ ਤੇਰੇ ਵਾਸਤੇ
ਓ ਜਾਣਦੇ ਭਜਨ ਜਾਣਦੇ।
ਤੇ ਰਹਿ ਗਈ ਆ ਪਚਾਨਵੇਂ ਦਾ ਤੂੰ ਕਿਹਾ ਮੈਂ ਮੈਨੂੰ ਤਾਂ ਫਿਰ
ਹਾਂ,
ਮੋਤੇ ਕਰਾਸ ਕਰਾ ਦੀ ਮੈਂ
ਆਹ ਤਾਂ ਵੀਹ ਯਾਰ।
ਕੱਢੋ ਯਾਰ ਤੇਰੀ ਮਰਜ਼ੀ ਹੈ। ਹਾਂ
ਮੋਤੇ ਕਰਾਸ ਕਰਾ ਦੀ ਫੇਰ। ਹਾਂ, ਛੱਡੋ ਯਾਰ, ਛੱਡ
ਹਾਂ, ਲੈ ਚੱਲ ਛੱਡ ਯਾਰ।
ਲੈ ਬਾਬਾ।
ਮੂੰਹ ਸੜੀ ਹੈ ਹੈਂ,
ਕੀ ਆ
ਪੂਰੇ ਖੇਡ ਜਿਹਾ ਬਣਿਆ ਪਿਆ। ਫੜੀਗਾ ਬੱਚਾ
ਨਹੀਂ ਬੋਲੇ ਤੇ ਯਾਰ ਦੋ ਦਿਨ ਤੇ
ਸਾਗਰਾ ਉਰੇ ਆਈ।
ਹੈਂ, ਵੇਖ ਲੈ ਤੂੰ ਧਾਰ ਮਾਰ ਕੇ ਵੇਖ ਤਾਂ ਲੈ। ਮੂੰਹ ਥੜੀ ਬਣ ਚੱਲੀ ਮਗਰ।
ਤੈਨੂੰ ਅੱਗੇ ਪਤਾ ਹੀ ਨਹੀਂਗਾ।
ਨਹੀਂ ਪਾਸ ਹੈ।
ਮੈਨੂੰ ਅੱਗੇ ਪਤਾ ਹੀ ਨਹੀਂਗਾ।
ਹਾਂ, ਨਹੀਂ, ਮੈਨੂੰ ਤਾਂ ਪਤਾ ਨਹੀਂ।
ਇਹਨੂੰ ਅੱਗੇ ਪਤਾ ਹੀ ਨਹੀਂ। ਚਲੋ।
ਦੂਜਾ ਮੂੰਹ ਥੜੀ ਜੀ ਬਣ ਚੱਲੀ ਮਗਰਲੇ ਥੋੜੀ। ਹਾਂ, ਪਰਲੇ। ਠੀਕ ਹੈ ਜੀ।
ਆ ਦੇ ਦੇ ਕੋਲ ਲਾ ਦੇ।
ਆ ਲਾ ਲੈਣਗੇ।
ਹੋ ਗਿਆ ਪੈਸਾ ਦਾ?
ਨਹੀਂ, ਰਹਿ ਗਿਆ ਕੋਈ ਹੈਗਾ ਡਾਟ।
ਠੀਕ ਹੈ ਜੀ।
ਹੂੰ, ਥਣ ਚੱਕ ਜੋ ਤੇ ਮਾਲਕ ਤਾਂ ਹੈ ਨਹੀਂ, ਆਪਾਂ ਆਪ ਹੀ ਪਾਸ ਕਰਦੇ ਆ।
ਠੀਕ। ਕੈਂਸਲ ਕਰਦੇ ਨਾ ਕਰ।
ਹਾਂ, ਆ ਲਾ ਲਓ ਉਹਦਾ।